ਬਤੌਰ ਅਫਸਰ ਕੰਮ ਕਰ ਰਹੇ ਹੋ ਸਰਕਾਰ ਦੇ ਵਿੱਚ, ਵਿਰੋਧੀਆਂ ਦੇ ਵਿੱਚ ਦੋ ਚਾਰ ਸਵਾਲ ਤੁਹਾਡੇ ਨਾਲ ਮੈਂ ਜ਼ਰੂਰ ਲਊਂਗਾ। CM ਦੇ ਕਾਫਲੇ ਨੂੰ ਲੈ ਕੇ ਬੜੇ ਸਵਾਲ ਉੱਠਦੇ, ਕਹਿੰਦੇ ਜਿਹੜਾ CM ਕਹਿੰਦਾ ਸੀ ਮੈਂ ਤਾਂ ਐਂ ਹੀ ਜਾਇਆ ਕਰੂੰਗਾ, ਇਕੱਲਾ ਹੀ ਘੁੰਮਿਆ ਕਰੂੰਗਾ, ਤੇ ਅੱਜ ਕਹਿੰਦੇ 100-100 ਗਨਮੈਨ ਹੈ, 50-50 ਗੱਡੀਆਂ ਤੁਰੀਆਂ ਫਿਰਦੀਆਂ CM ਦੇ ਨਾਲ ਕਾਫਲੇ 'ਚ।
ਦੇਖੋ, you are seeking right answer from wrong person, ਕਿਉਂਕਿ ਇਹ ਪੋਲੀਟੀਕਲ ਕੁਐਸਚਨ ਆ, ਪਰ ਜਿਹੜੀ ਚੀਜ਼ ਆਪਾਂ ਨੂੰ ਸਾਹਮਣੇ ਦਿਸਦੀ ਹੋਏ, ਜੋ ਆਪਾਂ 35 ਸਾਲ ਹੋ ਗਏ ਦੇਖਦੇ ਹੋਈਏ, ਉਹ ਜ਼ਰੂਰ ਸਪਸ਼ਟ ਕਰ ਦੇਣੀ ਚਾਹੀਦੀ ਆ। ਕਾਫਲਾ ਕਹਿ ਰਹੇ ਹੋ,
ਹਾਂ,
100-100 ਗੱਡੀਆਂ ਦਾ। ਅਸਲ ਦੇ ਵਿੱਚ ਜਿਸ ਤਰ੍ਹਾਂ ਪਹਿਲੋਂ ਚੱਲਦਾ ਆ ਕਾਫਲਾ, ਉਨਾ ਹੀ ਹੁੰਦਾ ਵਾ। ਹੁਣ ਗੱਲ ਕੀ ਆ, ਇੱਕ ਤੇ ਨਾ ਕਿ ਮੀਡੀਆ ਬਹੁਤ ਐਕਟਿਵ ਹੋ ਗਿਆ। ਹਰ ਬੰਦਾ ਜਿਹੜਾ ਵਾ ਉਹ ਐਕਸਟਰਾ ਆਰਡੀਨਰੀ ਇਨਫੋਰਮੇਸ਼ਨ ਇਕੱਠੀ ਕਰਨੀ ਚਾਹੁੰਦਾ, ਠੀਕ ਹੈ ਨਾ ਜੀ? ਔਰ ਫਿਰ ਉਸ ਤੋਂ ਬਾਅਦ ਦੱਸਣੀ ਵੀ ਚਾਹੁੰਦਾ ਕਿਸੇ ਨੂੰ, ਠੀਕ ਹੈ ਨਾ ਜੀ? ਹੁਣ ਹੁੰਦਾ ਕੀ ਆ, ਮੰਨ ਲਓ CM ਸਾਹਿਬ ਆਏ, ਚੰਡੀਗੜ੍ਹ ਤੋਂ ਚੱਲੇ, ਠੀਕ ਹੈ ਨਾ, ਜੇ ਬਾਈ ਰੋਡ ਆਏ, ਹੁਣ ਉਹਨਾਂ ਦੀਆਂ ਗੱਡੀਆਂ ਤੇ ਹੈਗੀਆਂ। ਹੁਣ ਜਿਹੜੇ ਜ਼ਿਲ੍ਹੇ 'ਚ ਗਏ ਜਾਣਾ ਵਾ, ਉੱਥੇ ਇੱਕ ਦੋ ਤੇ ਮਿਨਿਸਟਰ ਹਰ ਜ਼ਿਲ੍ਹੇ 'ਚ ਹੁੰਦੇ ਆ। ਇੱਕ ਮੰਤਰੀ ਦੀਆਂ ਚਾਰ ਪੰਜ ਗੱਡੀਆਂ, ਸਾਰੀਆਂ ਤੇ ਪੰਜਾਬ ਸਰਕਾਰ, ਸਾਰੀਆਂ ਤੇ ਹੂਟਰ, ਉਹ ਵੀ ਨਾਲ ਲੱਗ ਗਈਆਂ। ਫੇਰ ਕੋਈ ਸਟੇਟ ਲੈਵਲ ਦਾ ਚੇਅਰਮੈਨ ਆ, ਉਹਦੀਆਂ ਵੀ ਗੱਡੀਆਂ ਹੋਣਗੀਆਂ ਇੱਕ ਦੋ, ਪੰਜਾਬ ਸਰਕਾਰ ਲਿਖਿਆ ਹੋਊ, ਹੂਟਰ ਵੱਜਦਾ ਹੋਊ, ਉਹ ਵੀ ਪਿੱਛੇ ਲੱਗ ਗਿਆ। ਫੇਰ ਜਿਹੜੇ ਜ਼ਿਲ੍ਹੇ 'ਚ ਜਾਣਗੇ, ਜ਼ਿਆਦਾ ਨਹੀਂ ਤੇ ਪੰਜ ਛੇ ਤੇ MLA ਹੋਣਗੇ। ਬਹੁਤੇ MLA ਆ ਜਿਹੜੇ ਐਡਵਾਂਸ ਬੈਠੇ ਹੁੰਦੇ ਆ, ਬਹੁਤਿਆਂ ਦੀ ਕੋਸ਼ਿਸ਼ ਹੁੰਦੀ ਆ ਵੀ ਜਿੱਥੇ ਐਡਵਾਂਸ ਜਾ ਕੇ ਤੇ CM ਸਾਹਿਬ ਦੇ ਨਾਲ ਰਲ ਲਿਆ ਜਾਏ ਤੇ ਫੇਰ ਅਸੀਂ ਆਈਏ। ਅੱਗੇ ਅੱਗਲਵਾਂਢੀ ਜਿਹਨੂੰ ਕਹਿੰਦੇ, ਉੱਥੇ ਪਹੁੰਚ ਜਾਂਦੇ। ਹੁਣ ਉਹ ਸੱਤ ਅੱਠ ਗੱਡੀਆਂ ਉਹ ਵੀ ਚੱਲ ਗਈਆਂ। ਹੁਣ ਉਹ ਦੂਜੇ ਪਾਸੇ ਆ ਜਾਓ, ਅਫਸਰ DC ਸਾਹਿਬ ਜਿਹੜੇ ਨੇ, ਉਹ ਕੀ ਉਹ ਇਕੱਲਾ CM ਸਾਹਿਬ ਦੀ ਗੱਡੀ 'ਚ ਪੈਣਗੇ? ਨਹੀਂ, ਉਹਨਾਂ ਦੀਆਂ ਵੀ ਤਿੰਨ ਚਾਰ ਗੱਡੀਆਂ ਹੋਣਗੀਆਂ। ਉਹਨਾਂ ਤੇ ਵੀ ਪੰਜਾਬ ਸਰਕਾਰ, ਹੂਟਰ ਉਹਨਾਂ ਤੇ ਵੀ ਲੱਗਿਆ ਹੋਊਗਾ। ਫਿਰ ਅੱਗੇ ਆ ਜਾਓ, ਮਤਲਬ ਸੱਤ ਅੱਠ BDPO, ਉਹਨਾਂ ਦੀਆਂ ਸਰਕਾਰੀ ਗੱਡੀਆਂ, DDPO, CDPO, ਫਿਰ ਉਹਨਾਂ ਦੇ ਬੌਸ ਆ ਗਏ, PWD ਆ ਗਿਆ। ਬਹੁਤਿਆਂ ਤੇ ਜ਼ਿਲ੍ਹਿਆਂ ਦੇ ਵਿੱਚ ਇੱਕ SE ਸਾਹਿਬ ਨੇ PWD ਦੇ, ਜੇ SE ਸਾਹਿਬ ਵੀ ਜਾਣਗੇ, XEN ਸਾਹਿਬ ਦੋ ਤਿੰਨ ਜਾਣਗੇ, ਤੇ ਜੇ ਉਹ ਜਾਣਗੇ ਤੇ ਉਹ ਇੱਕ ਗੱਡੀ 'ਚ ਇਕੱਠੇ ਹੋ ਜਾਣਗੇ, ਪਰ ਦੂਜੀਆਂ ਗੱਡੀਆਂ ਵੀ ਬਹੁਤੇ ਮਤਲਬ ਨਾਲ ਹੀ ਹੁੰਦੀਆਂ ਗੱਡੀਆਂ। ਹੁਣ ਹੁੰਦਾ ਕੀ ਆ, ਮੇਰੇ ਹਿਸਾਬ ਨਾਲ ਐਵੇਂ ਹੀ ਨਾ, ਮਤਲਬ ਆਹ ਜਿਹੜਾ ਕਾਫਲਾ ਨਾ, ਉਹ ਇਹਨਾਂ ਗੱਡੀਆਂ ਦਾ ਹੀ ਬਣ ਜਾਂਦਾ। ਹੁਣ ਇੱਕ ਪਿੰਡ 'ਚ ਜਿੱਥੇ ਮੋੜ ਦੇ ਉੱਤੇ ਉਹ ਇੱਕ ਬਰੋਟੇ ਥੱਲੇ ਬੈਠਾ ਇੱਕ ਬੰਦਾ, ਉਹਨੇ ਫਿਰ ਅੱਗੇ ਜੈਮਰ ਵਾਲੀ ਗੱਡੀ ਹੈ ਨਾ, ਉੱਥੋਂ ਗਿਣਨੀ ਸ਼ੁਰੂ ਕਰ ਦੇਣੀ ਆ, ਇੱਕ, ਦੋ, ਤਿੰਨ ਕਰਨਾ, ਬੱਲੇ ਬੱਲੇ, ਲੈ ਵੀ CM ਸਾਹਿਬ 100 ਗੱਡੀ ਲੈ ਕੇ, ਉਹ 100 ਚੋਂ 70 ਤੇ ਆ ਸਾਡੇ ਵਰਗੇ ਨਾਲ ਰਲੇ ਹੁੰਦੇ।
ਪਰ ਇਹ ਵੀ ਤਾਂ ਜਦੋਂ ਇਹ ਖੁਦ ਵਿਰੋਧੀ ਸੀਗੇ, ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ, ਤਾਂ ਇਹ ਵੀ ਤਾਂ ਇਹੀ ਸਵਾਲ ਚੁੱਕਦੇ ਰਹੇ। ਲੋਕਾਂ ਦੇ ਮਨਾਂ 'ਚ ਸਵਾਲ ਤਾਂ ਇਹਨਾਂ ਨੇ ਪਾਇਆ ਨਾ, ਦੂਜੇ ਲੀਡਰਾਂ ਨੇ।
ਨਹੀਂ, ਉਹੋ ਹੀ ਆ ਜੋ ਪਹਿਲੋਂ ਸੀ, ਉਹੀ ਹੀ ਬਿਲਕੁਲ ਆ। ਮੇਰੇ ਹਿਸਾਬ ਨਾਲ ਕੋਈ ਇੱਕ ਅੱਧੀ ਕੋਈ ਸ਼ਾਇਦ ਜਿਹੜੀ ਆਪਣੀ ਨਜ਼ਰ ਤੋਂ ਦੂਰ ਰਹੀ ਹੋਏ, ਬਿਲਕੁਲ ਉਹੀ ਸਿਸਟਮ ਆ, ਕੋਈ ਮਤਲਬ ਕੋਈ ਫਰਕ ਨਹੀਂ ਆ।
security ਨੂੰ ਲੈ ਕੇ ਬੜੇ ਸਵਾਲ ਉੱਠਦੇ, ਕਹਿੰਦੇ CM ਦੀ ਭੈਣ ਹੋਵੇ, CM ਦੀ ਮਾਂ ਹੋਵੇ, ਕਹਿੰਦੇ 50-50, 100-100 ਬੰਦਾ ਇਹਨਾਂ ਨਾਲ ਤੁਰਿਆ ਫਿਰਦਾ security ਦਾ। ਔਰ ਇਹੀ security ਦਾ ਇਹ ਭਗਵੰਤ ਮਾਨ ਸਰ ਜਦੋਂ ਸਰਕਾਰ 'ਚ ਨਹੀਂ ਸੀ, ਉਦੋਂ ਰੌਲਾ ਪਾਉਂਦੇ ਸੀ।
ਦੇਖੋ, ਇਹ ਵੀ ਪੋਲੀਟੀਕਲ ਸਵਾਲ ਆ, ਪਰ ਚਲੋ ਆਪਾਂ ਜ਼ਰੂਰ ਜਿੰਨੀ ਕੁ ਸਾਨੂੰ ਸਮਝ ਆ ਦੱਸਣਾ ਚਾਹੀਦਾ। ਦੇਖੋ, ਇਹ ਇੱਥੇ ਜਿਹੜੀ ਹੈ ਸਰਕਾਰ ਦੀ ਆਈਡੀਓਲੋਜੀ, ਇਹ ਕਿੱਥੋਂ ਆਈ ਹੈ? ਹਾਂਜੀ, ਦਿੱਲੀ ਤੋਂ। ਹੁਣ ਦਿੱਲੀ 'ਚ ਪਹਿਲੋਂ ਜਦੋਂ ਸਰਕਾਰ ਬਣੀ, ਸਭ ਤੋਂ ਪਹਿਲੋਂ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣੇ। ਔਰ ਜੇ ਸ਼ਾਇਦ ਮੈਂ ਗਲਤ ਨਾ ਹੋਵਾਂ, ਨੀਲੇ ਜਿਹੇ ਰੰਗ ਦੀ ਗੱਡੀ ਸੀ, ਟੁੱਟੀ ਜਿਹੀ, ਮੇਰਾ ਖਿਆਲ ਵੀ ਹੁਣ ਦੇ ਹਿਸਾਬ ਦੇ ਨਾਲ ਉਹ 60-70 ਹਜ਼ਾਰ ਰੁਪਈਆ ਦਾ ਰੇਟ ਹੋਊ। ਔਰ ਉਸ ਗੱਡੀ ਤੇ ਜਾਂਦੇ ਰਹੇ, ਪਬਲਿਕ ਵੀ ਬਹੁਤ ਖੁਸ਼ ਵੀ ਆ ਕਿੱਡਾ ਵਧੀਆ, ਜਿਹੜਾ ਮਰਜ਼ੀ ਮਿਲ ਲੈਂਦਾ। ਠੀਕ ਆ ਜੀ, ਕੀ ਹੋਇਆ, ਇੱਕ ਆਟੋ ਡਰਾਈਵਰ ਨੇ ਸ਼ਾਇਦ ਹਾਰ ਪਾਉਣ ਦੇ ਬਹਾਨੇ ਨਾਲ ਲੱਫੜ ਕੱਢ ਮਾਰਿਆ। ਉਹਨਾਂ ਨੇ ਫੇਰ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਉਹਦਾ ਐਡਰੈਸ ਪੁੱਛਿਆ, ਉਹਦੇ ਘਰੇ ਫਰੂਟ ਫਰਾਟ ਲੈ ਕੇ ਚਲੇ ਗਏ। ਸੈਕੰਡ ਟਾਈਮ ਕਿਸੇ ਨੇ ਫੇਰ ਇਸੇ ਤਰ੍ਹਾਂ ਹੀ ਕੋਲੇ ਪਹੁੰਚਿਆ, ਇਹ ਉਸੇ ਗੱਡੀ ਤੇ ਹੀ ਰਹੇ ਆ ਬਿਨਾਂ security ਤੋਂ। ਸੈਕੰਡ ਟਾਈਮ ਕਿਸੇ ਨੇ ਸਿਆਹੀ ਸੁੱਟਤੀ। ਥੋੜ੍ਹਾ ਜਿਹਾ ਫੇਰ ਟਾਈਮ ਹੋਰ ਇਸੇ ਤਰ੍ਹਾਂ ਹੀ ਲੰਘਿਆ ਬਿਨਾਂ security ਤੋਂ। ਤੇ ਫਿਰ NCR ਦੇ ਵਿੱਚ ਹੀ ਕਿਸੇ ਜਗ੍ਹਾ ਦੇ ਉੱਤੇ ਗਏ ਆ, ਉੱਥੇ ਫਿਰ ਕਿਸੇ ਨੇ ਕੋਸ਼ਿਸ਼ ਕੀਤੀ, ਪਰ ਉੱਥੇ ਬਚਾ ਲਿਆ ਗਿਆ ਇਹਨਾਂ ਨੂੰ, ਮਤਲਬ ਇਹਨਾਂ ਨੂੰ ਹਿੱਟ ਕਰਨ ਦੀ।
ਜਦੋਂ
ਨਹੀਂ, ਦੇਖੋ, ਨਹੀਂ, ਦੇਖੋ।
ਵਿਰੋਧੀਆਂ ਨੇ ਕਦੀ ਕੋਈ ਇਦਾਂ ਦੀ ਘਟਨਾ ਭਗਵੰਤ ਮਾਨ ਕਹਿੰਦੇ ਸੀਗੇ ਵੀ ਤੁਸੀਂ ਕੰਮ ਸਿੱਧੇ ਕਰੋ, ਲੋਕ ਤੁਹਾਨੂੰ ਪਿਆਰ ਕਰਨਗੇ, ਫਿਰ ਗਲ ਨਹੀਂ ਪੈਣਗੇ।
ਨਹੀਂ, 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 ਦੇਖੋ, ਮੈਂ ਜਿਹੜੀ ਪਹਿਲਾਂ ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਹੁਣ ਦੇਖੋ, ਉਸ ਤੋਂ ਬਾਅਦ ਮੇਰਾ ਖਿਆਲ ਆ ਅੱਧੀ ਸਦੀ ਲੱਗ ਜਾਂਦੀ ਆ, ਕਿਸੇ ਵੀ ਪਾਰਟੀ ਦਾ ਹੋਏ, ਅੱਧੀ ਸਦੀ ਲੱਗ ਜਾਂਦੀ ਆ ਚੰਗਾ ਨੇਤਾ ਤਿਆਰ ਹੋਣ ਨੂੰ। ਤੇ ਇਸ ਤੋਂ ਬਾਅਦ ਕੋਈ ਸਰੀਰਕ ਤੌਰ ਤੇ ਨੁਕਸਾਨ ਕਰੇ, ਮੇਰਾ ਖਿਆਲ ਉਹ ਉਡੀਕਣਾ ਨਹੀਂ ਚਾਹੀਦਾ ਵੀ ਇਸ ਤੋਂ ਬਾਅਦ ਅਗਲਾ ਕੀ ਸਟੈਪ ਹੋਣਾ ਚਾਹੀਦਾ। ਜਿਹੜੀ ਗੱਲ ਤੁਸੀਂ ਕਹੀ ਆ ਵੀ ਸਾਰੇ ਜਾਣੇ ਸਹਿਮਤ, ਇਹ ਤੇ ਇੰਪੋਸੀਬਲ। ਦੇਖੋ, 35 ਤੋਂ ਲੈ ਕੇ 50% ਤੱਕ ਜਿਹੜਾ ਵੋਟ ਲੈ ਜਾਂਦਾ, ਉਹ ਬਹੁਮਤ ਦੀ ਸਰਕਾਰ ਬਣਾ ਜਾਂਦਾ। ਬਾਕੀ ਰਹਿ ਗਏ 50%। ਹੁਣ ਜਿਹੜੇ 50 ਪਾਉਂਦੇ ਨੇ, ਉਹ ਵੀ 100, 50 ਦੇ 50% ਜਿਹੜੇ ਨੇ, ਉਹ ਵੀ ਤੁਹਾਡੇ ਜਿਹੜੀ ਆ ਆਈਡੀਓਲੋਜੀ ਦੇ ਨਾਲ ਸਹਿਮਤ ਨਹੀਂ ਹੋ ਸਕਦੇ। ਵਿਚਾਰਾਂ ਦੀ ਵਖਰੇਵਾਂ ਜ਼ਰੂਰ ਹੋ ਸਕਦਾ। ਤੇ ਜਿਹੜੇ ਫਿਰ ਬਾਕੀ 50 ਰਹਿ ਗਏ, ਜਿਨ੍ਹਾਂ ਨੇ ਵੋਟਾਂ ਪਾਈਆਂ ਹੀ ਨਹੀਂ, ਨੋਟਾ ਦਬਾਤਾ, ਉਹਨਾਂ ਵਾਸਤੇ ਤੇ ਸਾਰੇ ਹੀ ਉਹਨਾਂ ਦੇ ਆਪੋਜੀਸ਼ਨ ਆ। ਤੇ ਜਿਹੜੇ ਫਿਰ ਬਾਕੀ ਆ ਗਏ, ਉਹ ਵਿਰੋਧੀਆਂ ਪਾਰਟੀਆਂ ਦੇ ਆ ਗਏ। ਤੇ ਹੁਣ ਗੱਲ ਇਹ ਆ ਵੀ 100 ਦਾ 100 ਜਿਹੜਾ ਤੁਹਾਡੇ ਵਾਲੇ ਕਿਵੇਂ ਹੋ ਸਕਦਾ ਵੀ 100 ਦਾ 100 ਤੁਹਾਡੇ ਨਾਲ ਸਹਿਮਤ ਹੋ ਜੇ? ਜੇ 100 ਦਾ 100 ਸਹਿਮਤ ਨਹੀਂਗਾ, ਤੇ ਫਿਰ ਕਿਵੇਂ ਹੋ ਸਕਦਾ ਬਿਨਾਂ security ਤੋਂ? ਤੇ ਇਸ ਚੌੜ ਦੇ ਵਿੱਚ ਤੁਸੀਂ ਅੱਧੀ ਸਦੀ ਲਾ ਕੇ ਕੋਈ ਲੀਡਰ ਤਿਆਰ ਹੋਇਆ, ਮੈਂ ਫੇਰ ਕਹੂੰ ਕੋਈ ਵੀ ਪਾਰਟੀ ਹੋਏ ਤੇ ਉਹ ਇਸੇ ਚੌੜ 'ਚ ਗਵਾ ਲਓ। ਮੇਰਾ ਖਿਆਲ ਆ security ਜਿੱਦਾਂ ਜੇ ਫਰਕ ਵਾ ਤੇ ਮੈਂ ਨਾ ਹੋਰ security ਜਿਹੜੀ ਆ ਉਹ ਸਹੀ ਰੱਖਣੀ ਚਾਹੀਦੀ ਹੈ।
ਅੱਛਾ, ਤੁਸੀਂ 35 ਸਾਲ ਤੁਹਾਡਾ ਨੌਕਰੀ ਦਾ ਤਜਰਬਾ ਹੈ, ਤੁਸੀਂ ਸੁਭਾਵਿਕ ਤੌਰ ਦੇ ਉੱਤੇ ਕਈ CM ਆਪਣੇ ਇਸ ਟੈਨਿਓਰ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਤਾਂ ਘੱਟੋ ਘੱਟ ਦੇਖ ਹੀ ਲਏ ਹੋਣਗੇ। ਜੇ ਆਪਾਂ ਮੋਟੀ ਮੋਟੀ ਗਿਣਤੀ ਮਾਰੀਏ, ਚਾਰ ਪੰਜ CM ਤਾਂ ਤੁਸੀਂ ਦੇਖ ਲਏ, ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਚਰਨਜੀਤ ਸਿੰਘ ਚੰਨੀ ਬਣੇ, ਚਾਹੇ ਭਗਵੰਤ ਮਾਨ ਬਣੇ, ਤਾਂ ਤੁਸੀਂ ਇੰਨੇ ਕੁ ਤਾਂ CM ਦੇਖੇ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ ਭਗਵੰਤ ਮਾਨ ਹੋਣੀ ਇੱਕ ਪਾਸੇ CM ਔਰ ਪਿਛਲੇ ਜੋ CM ਦੀ ਜੇ ਤੁਸੀਂ ਤੁਲਨਾ ਕਰ ਰਹੇ ਆਪਾਂ, ਚਾਹੇ ਫਿਰ ਜੇ ਐਨਾਲਿਸਿਸ ਕਰਨਾ ਹੋਵੇ, ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਹੁਣ ਅਸੀਂ ਤੇ ਖਾਸ ਕਰਕੇ ਜਿਹੜਾ ਗੌਰਮੈਂਟ EMPLOYEE ਹੈ ਨਾ, ਉਹ ਜਦੋਂ ਕਿਤੇ ਕੰਮ ਚੱਲਦੇ ਕੰਮਾਂ ਦੇ ਵਿੱਚ ਕਿਤੇ ਗਲਤੀ ਵੀ ਹੋ ਜਾਂਦੀ ਆ, ਉਸ ਵਕਤ ਮੈਂ ਦੇਖਿਆ ਵੀ ਜਿਹਦੀ ਕੋਈ ਨਹੀਂ ਨਾ ਸੁਣਦਾ, ਉਹ ਵੀ ਆ ਕੇ ਦੇਖਦਾ ਵੀ ਅੱਜ ਅਫਸਰ ਕਾਬੂ ਆਇਆ ਜਿਹਦੇ ਇਹਦੀ ਬੇਇੱਜ਼ਤੀ ਕਰ ਲਓ। ਪਰ ਮੈਂ ਦੇਖਿਆ ਜੀ, ਮੈਂ ਉਸ ਦਿਨ ਤੋਂ ਸੱਚੀ ਗੱਲ ਆ, ਮੈਂ ਭਗਵੰਤ ਮਾਨ ਨਹੀਂ ਭਗਵੰਤ ਮਾਨ ਕਹਿੰਦਾ ਜੀ। ਦੇਖੋ, ਮੈਂ ਇਸ ਕਰਕੇ ਨਹੀਂ ਸੀ, ਮੈਂ ਉਦੋਂ ਇਹ ਸੀਗੇ 2018 ਦੀ ਗੱਲ ਆ, ਮੈਂ ਐਕਸੀਅਨ ਬਣ ਕੇ ਗਿਆ ਜੀ ਮੈਂ ਆਪਣਾ ਬਰਨਾਲੇ। ਉੱਥੇ ਨਾ ਇੱਕ ਸੜਕ ਸੀਗੀ ਪ੍ਰਧਾਨ ਮੰਤਰੀ ਸੜਕ ਯੋਜਨਾ ਵਾਲੀ, ਔਰ 25-26 ਕਿਲੋਮੀਟਰ ਰਾਏਕੋਟ ਤੋਂ ਸ਼ੁਰੂ ਹੁੰਦੀ ਸੀ, 7-8 ਮੇਨ ਪਿੰਡ, ਔਰ ਸਾਰੀ ਸੜਕ 6-7 ਮਹੀਨੇ ਤੋਂ ਕੰਟਰੈਕਟਰ ਨੇ ਪੱਥਰ ਪਾ ਕੇ ਛੱਡਿਆ ਹੋਇਆ। ਬਹੁਤ ਬੁਰਾ ਹਾਲ ਜੀ ਲੋਕਾਂ ਦਾ। ਤੇ ਕੰਟਰੈਕਟਰ ਅਸਲ ਦੇ ਵਿੱਚ ਫਸ ਚੁੱਕਾ ਸੀ, ਉਹ ਚਾਹੁੰਦਾ ਸੀ ਵੀ ਮਹਿਕਮਾ ਮੈਨੂੰ ਭਜਾ ਦੇ, ਵੀ ਮੈਂ ਇੰਨਾ ਘਾਟਾ ਨਾ ਚੱਲ। ਲੇਕਿਨ ਗੱਲ ਇਹ ਆ ਵੀ ਮੈਂ ਆਪਾਂ ਕਿਸੇ ਵੀ ਤਰ੍ਹਾਂ ਮਤਲਬ ਉਹਨੂੰ ਗਾਂਧੀਵਾਦੀ ਸਿਧਾਂਤ ਨਾ ਕਹਿ ਲਓ, ਉਹਦੇ ਕੋਲੋਂ ਕੰਮ ਕਰਾਉਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਤਾਂ ਮੈਂ ਹੀ ਪੱਥਰ ਇਕੱਠਾ ਕਰਕੇ ਤੇ ਉਹਦੀ ਦੁਬਾਰਾ ਰੋਲਿੰਗ ਕਰਕੇ ਘੱਟੋ ਘੱਟ ਲੋਕਾਂ ਨੂੰ ਪਰੇਸ਼ਾਨੀ ਨਾ ਆਏ, ਲੰਘਣ ਜੋਗਾ ਕਰ ਦੇ। ਬਸ ਉਹ ਤਕਰੀਬਨ ਸੜਕ ਉਹ ਮਤਲਬ ਰਾਈਡੇਬਲ ਹੋ ਗਈ ਸੀਗੀ ਤੇ ਇਨ ਬਿਟਵੀਨ ਮੀਟਿੰਗ ਆ ਗਈ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਦੀ, ਤੇ ਉਹਦਾ ਫਿਰ ਉਹ ਜਿਹੜਾ ਪ੍ਰਜ਼ਾਈਡ ਓਵਰ ਕਰਦੇ ਨੇ ਮੈਂਬਰ ਪਾਰਲੀਮੈਂਟ, ਮੈਂਬਰ ਪਾਰਲੀਮੈਂਟ ਨੇ ਭਗਵੰਤ ਮਾਨ ਜੀ। ਅੱਛਾ ਜੀ, ਕਰਦਿਆਂ ਕਰਦਿਆਂ ਜੀ ਉੱਥੇ ਉਹ ਮਤਲਬ ਸਾਰੇ ਮੈਟਰ ਡਿਸਕਸ ਹੋ ਰਹੇ ਸੀ ਤੇ ਉਹ ਕਿਸੇ ਨੇ ਗੱਲ ਉਹ ਸੜਕ ਦੀ ਕੀਤੀ ਵੀ ਉੱਥੇ ਜੀ ਸੜਕ ਤੇ ਬਹੁਤ ਖਿਲਾਰਾ ਪਿਆ ਜੀ। ਬਸ ਇੱਕ ਦੇ ਬੋਲਣ ਦੀ ਡੋਰ, ਸਾਰੇ ਦੁਆਲੇ ਹੋ ਗਏ, ਇਹਨਾਂ ਦੀ ਬਦਲੀ ਕਰ ਦਿਓ, ਇਹਨਾਂ ਨੂੰ ਸਸਪੈਂਡ ਕਰ ਦਿਓ। ਮੈਂ ਦੇਖਾਂ, ਮੈਂ ਨਵਾਂ ਨਵਾਂ ਜਾ ਕੇ, ਹੁਣ SDO ਤੋਂ ਜਦੋਂ ਐਕਸੀਅਨ ਬਣਦਾ ਨਾ, ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਉਹ ਸਿਰ ਤੇ ਪੈ ਜਾਂਦੀ ਹੈ। ਤੇ ਮੈਂ ਨਵਾਂ ਨਵਾਂ ਗਿਆ, ਮੈਂ ਨਾ ਡਰਾਂ ਵੀ ਹੁਣ ਤੇ ਇਹ ਆਪਣੇ ਭਗਵੰਤ ਮਾਨ ਜੀ ਨਾ ਇਹ ਫੋਨ ਕਰ ਰਹੇ ਸੀ ਇਸ ਤਰ੍ਹਾਂ, ਇਹਨਾਂ ਨੇ ਫਿਰ ਨਾ ਐਂ ਕਰਕੇ ਹੱਥ ਮਾਰ ਕੇ ਤੇ ਰੋਕਿਆ। ਰੋਕਣ ਤੋਂ ਬਾਅਦ ਤੁਸੀਂ ਦੇਖੋ, ਕਹਿੰਦੇ ਆ ਨਾ ਵੀ ਜਦੋਂ ਪਤਾ ਹੀ ਉਦੋਂ ਲੱਗਦਾ ਜਦੋਂ ਕਿਸੇ ਨਾਲ ਮਿਲੇ ਹੋਈਏ, ਤੇ ਬਾਹਰ ਦੇ ਦੂਰ ਦੇ ਢੋਲ ਤੇ ਆਪਾਂ ਕੀ ਕਹਿ ਸਕਦੇ ਹਾਂ।
ਇਹ ਆਂਦੇ ਜੀ 1 ਮਿੰਟ ਰੁਕ ਜਾਓ। ਮੈਨੂੰ ਆਂਦੇ ਐਕਸੀਅਨ ਸਾਹਿਬ, ਇਹ ਸੜਕ ਦੇ ਫੰਡ ਵੀ ਆਏ ਆ ਕਿ ਨਹੀਂ? ਤੇ ਮੈਂ ਚੁੱਪ ਰਿਹਾ। ਕਹਿੰਦੇ ਵੀ ਬਸ ਆਹ ਦੇਖੋ, ਉਹਦੀ ਵੀ ਤੇ ਗੱਲ ਸੁਣ ਲਓ, ਤੁਸੀਂ ਸਾਰੇ ਦੁਆਲੇ ਹੋਈ ਜਾਂਦੇ।
ਟੈਕਨੀਕਲੀ ਪੁਆਇੰਟ ਉਹਨਾਂ ਨੇ।
ਹਾਂ, ਉਹ ਅੱਛਾ, ਫਿਰ ਅਗਲੀ ਗੱਲ ਵੇਖੋ, ਮੈਂ ਤੇ ਆਨਾ ਵੀ ਕਿੰਨੀ ਜੱਜਮੈਂਟ ਆ। ਉਹ ਕਹਿੰਦੇ ਗੱਲ ਇਹ ਆ ਵੀ ਤੁਸੀਂ ਇਸ ਤਰ੍ਹਾਂ ਜ਼ੋਰ, ਕਈ ਵਾਰ ਇਹ ਪ੍ਰੋਬਲਮ ਹੁੰਦੀ ਆ ਵੀ ਦਬਾਅ ਹੇਠ ਆ ਕੇ ਕੰਟਰੈਕਟਰ ਤੋਂ ਕੰਮ ਕਰਾ ਲੈਂਦੇ ਆ, ਫੰਡ ਆਏ ਨਹੀਂ, ਉਹ ਕੰਟਰੈਕਟਰ ਕੀ ਕਰਦਾ, ਬਾਈ ਨੇਮ ਕੋਰਟ 'ਚ ਕੇਸ ਕਰ ਦਿੰਦਾ। ਉਹ ਕਹਿੰਦਾ ਵੀ ਇਹ ਤੇ ਮੈਨੂੰ ਲੱਗਦਾ ਇਹਦੇ ਕੋਲ ਘਰ ਵੀ ਨਹੀਂ ਹੋਣਾ, ਤੇ ਸਹੀ ਗੱਲ ਆ, ਆਪਣਾ 3.5 ਮਰਲੇ ਦਾ ਘਰ ਪਹਿਲੋਂ ਵੇਚ ਚੁੱਕਾ ਸੀ। ਮੈਂ ਜੀ ਸਹੀ ਗੱਲ ਆ।